ਸਰ, ਮੈਂ ਮੋਟਰਸਾਈਕਲ ਬਣਾਉਣ ਨੂੰ ਮੈਨੂੰ 3 ਸਾਲ ਹੋ ਗਏ ਆ। ਮੈਨੂੰ ਮਨ 'ਚ ਸ਼ੌਂਕ ਹੈ ਕਿ ਮੋਟਰਸਾਈਕਲ ਬਣਾਵਾਂ ਬੈਟਰੀ ਵਾਲਾ, ਤੇ ਮੇਰੇ ਕੋਲ ਨਾ ਬੈਟਰੀ ਸੈੱਲ ਹੁੰਦੇ, ਲੈਥੀਅਮ ਬੈਟਰੀ ਹੁੰਦੀ ਆ, ਉਹਦੀ ਲੈਪਟਾਪ ਦੀ ਬੈਟਰੀ ਹੁੰਦੀ ਆ। ਉਹ ਪੁਰਾਣੀ ਬੈਟਰੀ ਬਹੁਤ ਪਈਆਂ ਸੀ ਤੇ ਉਹਦੀ ਮੈਂ ਸੈੱਲ ਕੱਢ ਕੇ ਨਾ, ਜਿਹੜੇ ਚੰਗੇ ਚੰਗੇ ਸੈੱਲ ਸੀਗੇ ਸਾਰੇ ਕੱਢ ਕੇ ਤੇ ਉਹਦੀ ਬੈਟਰੀ ਬਣਾਈ। ਪਹਿਲਾਂ 60 ਵੋਲਟ ਦੀ ਬੈਟਰੀ ਬਣਾਈ ਤੇ ਉਹ ਮੇਰਾ ਮੋਟਰਸਾਈਕਲ ਤਿਆਰ ਹੋ ਗਿਆ ਤੇ ਬਹੁਤ ਵਧੀਆ ਚੱਲ ਰਿਹਾ ਹੈ। ਇਹ ਜਿਹੜੀਆਂ ਸਕੂਟਰੀਆਂ ਆਉਂਦੀਆਂ, ਜਿਹੜੀਆਂ ਕੋਈ ਵੀ ਬੈਟਰੀ ਸਕੂਟਰੀਆਂ ਆਉਂਦੀਆਂ, ਉਹ ਬਹੁਤੀਆਂ ਪਲਾਸਟਿਕ ਬਾਡੀ ਹੁੰਦੀਆਂ ਸਾਰੀਆਂ ਹੁੰਦੀਆਂ। ਉਹ ਚੱਲ ਚੱਲ ਕੇ ਉਹਦੀ ਪਲਾਸਟਿਕ ਟੁੱਟ ਜਾਂਦੀ ਹੈ ਤੇ ਸ਼ੋਕਰ ਉਹਦੇ ਬਹੁਤ ਮਾੜੇ ਹੁੰਦੇ ਆ। ਇੱਕ ਇੱਕ ਸ਼ੋਕਰ ਲਗਾਇਆ ਉਹਨਾਂ ਨੇ ਲਗਾਇਆ ਹੋਇਆ ਵਾ। ਐਂਡ ਪਲਸਰ ਦਾ ਇਹਦਾ ਪਤਾ ਜੀ ਸੀ ਬਹੁਤ ਹੈਵੀ ਇਹਦੀ। ਇਹਨੂੰ 3 ਸਾਲ ਹੋ ਗਏ ਬਣਾਏ ਨੂੰ। ਇਹ ਬਹੁਤ ਵਧੀਆ, ਬਲਕਿ ਕੋਈ ਚੀਜ਼ ਟੁੱਟੀ ਨਹੀਂ ਹੈ, ਬਿਲਕੁਲ ਐਂ ਵਧੀਆ ਚੱਲਦਾ ਹੈ। ਤੇ ਇਸ ਨਾਲ ਜਿਹੜੇ ਵਾ ਪੈਟਰੋਲ ਦੀ ਬਚਤ ਹੁੰਦੀ ਹੁੰਦੀ ਆ। ਅੱਜ ਕੱਲ੍ਹ ਬੱਤੀ ਵੀ ਫ੍ਰੀ ਆ, ਲਾਈਟ ਫ੍ਰੀ ਹੋਣ ਕਰਕੇ ਸਭ ਕੁਝ ਫ੍ਰੀ ਹੈਗਾ।
ਜਿੱਥੇ ਇਲੈਕਟ੍ਰੋਨਿਕ ਬਾਈਕ ਦਾ ਜ਼ਮਾਨਾ ਆ ਗਿਆ, ਹਰ ਇੱਕ ਜਿਹੜੀ ਬਾਈਕ ਹੈ ਇਲੈਕਟ੍ਰੋਨਿਕ ਹੋ ਰਹੀ, ਗੱਡੀਆਂ ਜਿਹੜੀਆਂ ਇਲੈਕਟ੍ਰੋਨਿਕ ਹੋ ਰਹੀਆਂ, ਉੱਥੇ ਹੀ ਬਟਾਲਾ ਦੇ ਵਿੱਚ ਤੁਸੀਂ ਦੇਖ ਸਕਦੇ ਜੀ, ਇਹ ਜਿਹੜਾ ਮੋਟਰਸਾਈਕਲ ਹੈ, ਇਹ ਪਲਸਰ ਮੋਟਰਸਾਈਕਲ ਹੈ, ਜਿਹੜਾ ਇਲੈਕਟ੍ਰੋਨਿਕ ਜਿਹੜਾ ਇੱਕ ਵਿਅਕਤੀ ਨੇ ਆਪਣੇ ਦਿਮਾਗ ਦੇ ਨਾਲ ਕੀਤਾ ਹੈ ਔਰ ਇਹਦੀ ਐਵਰੇਜ ਵੀ ਬਹੁਤ ਜ਼ਿਆਦਾ ਕੱਢਦਾ ਹੈ। ਔਰ ਉਹਨਾਂ ਦਾ ਕਹਿਣਾ ਹੈ ਵੀ ਜਿਹੜਾ ਇਹ ਪਲਸਰ ਮੋਟਰਸਾਈਕਲ ਇਹਨਾਂ ਨੇ ਆਪਣੇ ਦਿਮਾਗ ਦੇ ਨਾਲ ਇਹਨੂੰ ਈ ਜਿਹੜਾ ਮੋਟਰਸਾਈਕਲ ਬਣਾ ਦਿੱਤਾ, ਕਿਉਂਕਿ ਇਹ ਬੈਟਰੀਆਂ ਤੇ ਹੀ ਮੋਟਰਸਾਈਕਲ ਚੱਲਦਾ ਹੈ, ਬੈਟਰੀਆਂ 'ਤੇ ਚੱਲਦਾ ਹੈ ਔਰ ਇਹਦੀ ਐਵਰੇਜ ਵੀ ਵਧੀਆ ਨਿਕਲਦੀ ਹੈ। ਔਰ ਜਿਹੜਾ ਮੋਟਰਸਾਈਕਲ ਹੈ, ਤੁਸੀਂ ਦੇਖ ਸਕਦੇ ਜੀ, ਇਹ ਟੋਇਆਂ ਟਿੱਬਿਆਂ ਤੇ ਵੀ ਇਹਨੂੰ ਮੋਟਰਸਾਈਕਲ ਨੂੰ ਕੁਛ ਨਹੀਂ ਹੁੰਦਾ, ਕਿਉਂਕਿ ਇਹ ਈ ਮੋਟਰਸਾਈਕਲ ਉਹਨਾਂ ਨੇ ਆਪ ਬਣਾਇਆ। ਇਹਦੀ ਐਵਰੇਜ ਵੀ ਪਹਿਲਾਂ 40 ਸੀ ਕੱਢਦੀ, ਹੁਣ ਇਹ 60-70 ਦੀ ਐਵਰੇਜ ਜਿਹੜਾ ਮੋਟਰਸਾਈਕਲ ਦਿੰਦਾ ਹੈ। ਆਪਾਂ ਗੱਲ ਵੀ ਕਰਦੇ ਹਾਂ ਦੁਕਾਨਦਾਰ ਨਾਲ, ਦੁਕਾਨਦਾਰ ਦੇ ਨਾਲ ਗੱਲ ਵੀ ਕਰਦੇ ਹਾਂ ਵੀ ਜਿਹੜਾ ਇਹ ਮੋਟਰਸਾਈਕਲ ਹੈ, ਇਹ ਮੋਟਰਸਾਈਕਲ ਨੂੰ ਕਿੰਨੀ ਕੁ ਮਿਹਨਤ ਲੱਗੀ ਆ ਤੇ ਕਿੰਨਾ ਕੁ ਚਿਰ ਇਹਨਾਂ ਨੂੰ ਮੋਟਰਸਾਈਕਲ ਨੂੰ ਬਣਾਇਆ ਹੋ ਗਿਆ। ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਮੇਰਾ ਰਵਿੰਦਰਪਾਲ ਸਿੰਘ ਜੀ।
ਸਰ, ਜਿਹੜਾ ਮੋਟਰਸਾਈਕਲ ਹੈ ਕਿਸ ਤਰ੍ਹਾਂ ਬਣਾਇਆ ਤੇ ਕਿਸ ਤਰ੍ਹਾਂ ਚੱਲਦਾ ਫਿਰ?
ਸਰ, ਮੈਂ ਮੋਟਰਸਾਈਕਲ ਬਣਾਉਣ ਨੂੰ ਮੈਨੂੰ 3 ਸਾਲ ਹੋ ਗਏ ਆ। ਮੈਨੂੰ ਮਨ 'ਚ ਸ਼ੌਂਕ ਹੈ ਕਿ ਮੋਟਰਸਾਈਕਲ ਬਣਾਵਾਂ ਬੈਟਰੀ ਵਾਲਾ, ਤੇ ਮੇਰੇ ਕੋਲ ਨਾ ਬੈਟਰੀ ਸੈੱਲ ਹੁੰਦੇ, ਲੈਥੀਅਮ ਬੈਟਰੀ ਹੁੰਦੀ ਆ, ਉਹਦੀ ਲੈਪਟਾਪ ਦੀ ਬੈਟਰੀ ਹੁੰਦੀ ਆ। ਉਹ ਪੁਰਾਣੀ ਬੈਟਰੀ ਬਹੁਤ ਪਈਆਂ ਸੀ ਤੇ ਉਹਦੀ ਮੈਂ ਸੈੱਲ ਕੱਢ ਕੇ ਨਾ, ਜਿਹੜੇ ਚੰਗੇ ਚੰਗੇ ਸੈੱਲ ਸੀਗੇ ਸਾਰੇ ਕੱਢ ਕੇ ਤੇ ਉਹਦੀ ਬੈਟਰੀ ਬਣਾਈ। ਪਹਿਲਾਂ 60 ਵੋਲਟ ਦੀ ਬੈਟਰੀ ਬਣਾਈ, ਫਿਰ ਮੈਂ ਮੋਟਰ ਇਹਦੀ ਔਨਲਾਈਨ ਮੰਗਾਈ ਮੋਟਰ ਦੀ, ਤੇ ਉਹ ਮੇਰਾ ਮੋਟਰਸਾਈਕਲ ਤਿਆਰ ਹੋ ਗਿਆ ਤੇ ਬਹੁਤ ਵਧੀਆ ਚੱਲ ਰਿਹਾ ਹੈ।
ਕਿੰਨੀ ਐਵਰੇਜ ਕੱਢਦਾ ਵੇ?
ਇਹ ਆਪਾਂ ਕੋਈ 50 60 ਤੋਂ ਐਵਰੇਜ ਦਿੰਦਾ ਹੋਣਾ।
ਤੇ ਪਹਿਲਾਂ ਵੀ ਇਹਨੂੰ ਤਿਆਰ ਕੀਤਾ ਸੀ ਤੇ ਇਹਨੂੰ ਹੁਣ ਇਹਨੂੰ ਦੁਬਾਰਾ ਅਪਗ੍ਰੇਡ ਕੀਤਾ, ਉਹ ਕੀ ਕਾਰਨ ਉਹਦਾ?
ਪਹਿਲਾਂ ਮੈਨੂੰ ਲਾਈ ਸੀ ਚੈਨ ਵਾਲੀ ਮੋਟਰ ਲਗਾਈ ਸੀ, ਉਹਦੀ ਸਪੀਡ ਥੋੜ੍ਹੀ ਘੱਟ ਸੀ, 30 35 ਸਪੀਡ ਦਿੰਦਾ ਸੀ, ਉਹਦੀ ਐਵਰੇਜ ਵੀ ਘੱਟ ਸੀ। ਫਿਰ ਹੁਣ ਅਪਗ੍ਰੇਡ ਕਰਤਾ, ਇਹ 'ਚ ਹੁਣ ਹੱਬ ਮੋਟਰ ਲਗਾ ਦਿੱਤੀ ਗਈ ਹੈ ਤੇ ਉਹ ਬੈਟਰੀ 60 ਵੋਲਟ ਦੀ ਕਰ ਦਿੱਤੀ ਗਈ ਹੈ, ਤਾਂ ਉਹਦੇ ਨਾਲ ਮੇਰੀ ਸਪੀਡ ਵੀ ਵੱਧ ਗਈ ਆ ਤੇ ਜਿਹੜੀ ਬੈਕਅਪ ਵੀ ਵੱਧ ਗਈ ਆ।
ਕਿੰਨਾ ਕੁ ਵਜਨ ਝੱਲ ਲੈਂਦਾ ਹੈ ਫਿਰ?
ਬੈਕਅਪ ਇਹਦਾ ਵਜਨ ਹੈ, ਉਹ ਕੋਈ ਤਿੰਨ ਬੰਦੇ ਬਣਾ ਲਓ ਤਾਂ ਵੀ ਕੋਈ ਗੱਲ ਨਹੀਂ ਉਹਨੂੰ।
ਦੇਖਿਆ ਜਾਏ ਤਾਂ ਜਿਹੜੇ ਬਾਕੀ ਇਹ ਮੋਟਰਸਾਈਕਲ ਚੱਲੀਆਂ ਵਾ, ਪਰ ਇਹ ਪਲਸਰ ਮੋਟਰਸਾਈਕਲ ਇੱਕ ਹੈਵੀ ਮੋਟਰਸਾਈਕਲ ਮੰਨਿਆ ਜਾਂਦਾ ਹੈ, ਉਹਨੂੰ ਤੁਸੀਂ ਇਹ ਤੇ ਤਿਆਰ ਕੀਤਾ ਹੈ, ਕੀ ਕਾਰਨ ਹੈ?
ਸਰ, ਇੱਦਾਂ ਕਿ ਇਹ ਜਿਹੜੀਆਂ ਸਕੂਟਰੀਆਂ ਆਉਂਦੀਆਂ, ਜਿਹੜੀਆਂ ਕੋਈ ਵੀ ਬੈਟਰੀ ਸਕੂਟਰੀਆਂ ਆਉਂਦੀਆਂ, ਉਹ ਬਹੁਤੀਆਂ ਪਲਾਸਟਿਕ ਬਾਡੀ ਹੁੰਦੀਆਂ ਸਾਰੀਆਂ ਹੁੰਦੀਆਂ। ਉਹ ਚੱਲ ਚੱਲ ਕੇ ਉਹਦੀ ਪਲਾਸਟਿਕ ਟੁੱਟ ਜਾਂਦੀ ਹੈ, ਕੋਈ ਸ਼ੋਕਰ ਉਹਦੇ ਬਹੁਤ ਮਾੜੇ ਹੁੰਦੇ ਆ। ਇੱਕ ਇੱਕ ਸ਼ੋਕਰ ਲਗਾਇਆ ਉਹਨਾਂ ਨੇ ਲਗਾਇਆ ਹੋਇਆ ਵਾ। ਹੁਣ ਪਲਸਰ ਦਾ ਇਹਦਾ ਪਤਾ ਕਿ ਸੀ ਬਹੁਤ ਹੈਵੀ ਇਹਦੀ। ਇਹਨੂੰ 3 ਸਾਲ ਹੋ ਗਏ ਬਣਾਏ ਨੂੰ। ਇਹ ਬਹੁਤ ਵਧੀਆ, ਬਲਕਿ ਕੋਈ ਚੀਜ਼ ਟੁੱਟੀ ਨਹੀਂ ਹੈ, ਬਿਲਕੁਲ ਐਂ ਵਧੀਆ ਚੱਲਦਾ ਹੈ। ਹੁਣ ਇਹ ਬਣਾਉਣਾ ਬਿਲਕੁਲ ਸਾਇਲੈਂਟ ਹੋ ਗਿਆ, ਕੋਈ ਆਵਾਜ਼ ਨਹੀਂ ਇਹਦੀ ਆਉਂਦੀ।
ਦੇਖਿਆ ਜਾਏ ਤਾਂ ਤੁਹਾਨੂੰ ਸਵੇਰੇ ਸਵੇਰੇ ਤੜਕੇ ਦੇਖੀਦਾ ਸੀ ਕਿ ਗੁਰਦੁਆਰਾ ਸਾਹਿਬ ਵੀ ਜਾਂਦੇ ਸੀ ਇਹ ਮੋਟਰਸਾਈਕਲ ਤੇ, ਪਰ ਇਹਦੀ ਆਵਾਜ਼ ਤੱਕ ਨਹੀਂ ਸੀ ਆਉਂਦੀ।
ਇਹਦੀ ਆਵਾਜ਼ ਬਿਲਕੁਲ ਆਵਾਜ਼ ਨਹੀਂ ਆਉਂਦੀ ਹੈਗੀ ਤੇ ਇਸ ਨਾਲ ਜਿਹੜੇ ਵਾ ਪੈਟਰੋਲ ਦੀ ਬਚਤ ਹੁੰਦੀ ਹੁੰਦੀ ਆ। ਅੱਜ ਕੱਲ੍ਹ ਬੱਤੀ ਵੀ ਫ੍ਰੀ ਆ, ਲਾਈਟ ਫ੍ਰੀ ਹੋਣ ਕਰਕੇ ਸਭ ਕੁਝ ਫ੍ਰੀ ਹੈਗਾ।
ਦੇਖਿਆ ਜਾਏ ਤਾਂ ਤੁਹਾਡਾ ਕੰਮ ਕੀ ਹੈਗਾ?
ਅਸੀਂ ਪਿੱਛੇ ਤੋਂ ਇਲੈਕਟ੍ਰੋਨਿਕ ਰਿਪੇਅਰਿੰਗ ਕਰਦੇ ਆ, ਮਦਰਬੋਰਡ ਵਗੈਰਾ, ਹੋਰ LCD ਵਗੈਰਾ ਨਾ ਰਿਪੇਅਰ ਕਰਦੇ ਆ ਇਲੈਕਟ੍ਰੋਨਿਕ।
ਤੇ ਜਿਹੜੀ ਬੈਟਰੀਆਂ, ਉਹ ਬੈਟਰੀਆਂ ਉਹ ਪਹਿਲੀਆਂ ਜਿਹੜੀਆਂ ਇਹ ਮੋਟਰਾਂ ਉਹਨਾਂ ਵਾਲੀਆਂ ਕਿ ਇਹ ਹੋ ਰਿਹਾ ਸੀ?
ਨਹੀਂ, ਬੈਟਰੀ ਪਹਿਲੀ ਲਈ ਹੈ ਤੇ ਲਿਥੀਅਮ ਬੈਟਰੀ ਲੱਗੀ ਦੀ ਹੈ ਨਾ।
ਕਿਹੜੀ battery?
Lithium battery, lithium ion battery.
ਇਹ ਦੇਖਿਆ ਤੁਸੀਂ, ਉਹਨਾਂ ਨੇ ਕਿਹਾ ਵੀ ਜਿਹੜੀਆਂ ਬੈਟਰੀਆਂ ਉਹ ਵੀ ਇਹਨਾਂ ਨੇ ਆਮ ਬੈਟਰੀਆਂ ਜਿਹੜੀਆਂ ਉਹ ਲਾਈਆਂ, ਪਰ ਇਹ ਜਿਹੜਾ ਪੰਜਾਬੀਆਂ ਦਾ ਜਿਹੜਾ ਦਿਮਾਗ ਹੁੰਦਾ, ਇਹ ਵੱਖਰਾ ਹੀ ਦਿਮਾਗ ਹੁੰਦਾ, ਕਿਉਂਕਿ ਇਹਨਾਂ ਨੇ ਜਿਹੜਾ ਇਹ ਮੋਟਰਸਾਈਕਲ ਆਪ ਤਿਆਰ ਕਰ ਦਿੱਤਾ ਇਹਨਾਂ ਨੇ ਔਰ ਜਿਹੜੀ ਚੰਗੀ ਐਵਰੇਜ ਕੱਢਦਾ ਹੈ। ਮੈਂ ਬਟਾਲਾ ਤੋਂ ਵਿੱਕੀ ਮਲਿਕ।